ਅਕਾਲ ਜੀ। ਅੱਜ ਦੀ ਜੋ ਵੀਡੀਓ ਬਣ ਰਹੀ ਹੈ, ਉਹ ਵੀਡੀਓ ਮੋਢਾ ਜਿਹੜਾ ਉਹ ਜਾਮ ਹੋ ਜਾਂਦਾ, ਉਸ ਨੂੰ ਕਿਸ ਤਰ੍ਹਾਂ ਠੀਕ ਕੀਤਾ ਜਾਂਦਾ, ਤੇ ਮੈਂ ਤੁਹਾਨੂੰ ਉਹ ਦੱਸੂੰਗਾ ਵੀ ਇਹ ਮਸਾਜ ਕਿਸ ਤਰ੍ਹਾਂ ਕਰਨੀ ਹੈ ਤੇ ਖਾਣਾ ਕੀ ਹੈ। ਤੇ ਮੈਂ ਹੁਣ ਇਸ ਤੋਂ ਬਾਅਦ ਇਹ ਸ਼ੁਰੂ ਕਰਾਂਗਾ। ਸਭ ਤੋਂ ਵੱਡੀ ਗੱਲ ਹੈ ਵੀ ਇਹ ਐਕਸਰਸਾਈਜ਼ ਜਿਹੜੀ ਹੈ, ਇਹਨੂੰ ਚਾਰ ਚੁਫੇਰੇ ਘੁਮਾਉਣਾ ਹੈ। ਘੁਮਾਓ ਜ਼ੋਰ, ਆਹ ਦੇਖੋ, ਇਸ ਤਰ੍ਹਾਂ ਘੁਮਾਉਣਾ ਹੈ, ਇਸ ਤਰ੍ਹਾਂ ਘੁਮਾਉਣਾ ਹੈ। ਜੇ ਅਗਰ ਇਸ ਸਾਈਡ ਤੇ ਹੈ ਤੇ ਇਸ ਨੂੰ ਇਸ ਤਰ੍ਹਾਂ ਘੁਮਾਉਣਾ ਹੈ, ਜ਼ੋਰ ਜ਼ੋਰ ਦੀ ਘੁਮਾਉਣਾ ਹੈ। ਫਿਰ ਦੋਨੇ ਚੀਜ਼ਾਂ ਘੁਮਾਉਣੀਆਂ ਨੇ। ਇਸ ਤੋਂ ਇਲਾਵਾ ਅਗਰ ਤੁਸੀਂ ਪਿੱਛੇ ਨੂੰ ਤਾੜੀ ਮਾਰੋਗੇ, ਪਿੱਛੇ ਨੂੰ ਤਾੜੀ ਮਾਰੋਗੇ ਜ਼ੋਰ ਜ਼ੋਰ ਦੀ, 5 ਮਿੰਟ ਪਿੱਛੇ ਨੂੰ ਤਾੜੀ ਮਾਰਨੀ ਹੈ। ਸਮਝ ਲਓ ਜੇ ਅਗਰ ਤਾੜੀ ਵੱਜ ਰਹੀ ਹੈ, ਸਮਝ ਲਓ ਤੁਹਾਡਾ ਮੋਢਾ ਜੋ ਹੈ ਉਹ ਫਰੀਜ਼ ਨਹੀਂ ਹੋਇਆ, ਠੀਕ ਹੈ। ਅਗਰ ਜੇ ਤੁਹਾਡੇ ਕੋਲ ਤਾੜੀ ਨਹੀਂ ਵੱਜਦੀ, ਫਿਰ ਸਮਝੋ ਵੀ ਤੁਹਾਨੂੰ ਇਹ ਪ੍ਰੋਬਲਮ ਹੈਗੀ ਹੈ। ਇਹ ਵਾਤ ਰੋਗ ਨਾਲ ਸੰਬੰਧ ਹੈ, ਇਸ ਕਰਕੇ ਵਾਈ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਬੰਦ ਕਰਨਾ। ਦੂਜੀ ਐਕਸਰਸਾਈਜ਼ ਜਿਹੜੀ ਹੈ, ਉਂਗਲਾਂ 'ਚ ਉਂਗਲਾਂ ਪਾ ਕੇ ਇੱਧਰ, ਹਾਂ, ਫਿਰ ਇੱਧਰਲੀ ਸਾਈਡ, ਫਿਰ ਪਰਲੀ ਸਾਈਡ, ਇਹ 5 ਮਿੰਟ ਕਰਨਾ ਹੈ। ਉਸ ਤੋਂ ਬਾਅਦ ਫਿਰ ਅਸੀਂ ਨੀਚੇ 100 ਪਿਆਜ਼ ਜਾਂ 100 ਆਲੂ ਜਾਂ 100 ਕੋਈ ਗੀਟੇ ਰੱਖ ਕੇ ਨੀਚੇ ਜਾਣਾ ਹੈ। ਨੀਚੇ ਤੋਂ ਗੀਟਾ ਚੁੱਕਣਾ, ਖੜ੍ਹੇ ਹੋ ਜਾਣਾ, ਫਿਰ ਨੀਚੇ ਰੱਖਣਾ, ਖੜ੍ਹੇ, ਦੋ, ਤਿੰਨ, 100 ਵਾਰੀ ਇੱਦਾਂ ਕਰਨਾ ਹੈ। 100 ਵਾਰੀ ਇੱਦਾਂ ਕਰਨ ਦੇ ਨਾਲ ਸਾਡੀ ਜੋ ਹੈ ਉਹ ਐਕਸਰਸਾਈਜ਼ ਹੋ ਜਾਏਗੀ ਤੇ ਉਹਦੇ ਨਾਲ ਸਾਡੇ ਜਿਹੜੇ ਸਰਕਲ ਹੈ, ਇਹ ਕੰਮ ਕਰਨਾ ਜਿਨ੍ਹਾਂ ਨੇ ਬੰਦ ਕੀਤਾ ਹੋਇਆ ਸੀ, ਉਹ ਖੁੱਲ੍ਹ ਜਾਣਗੇ। ਪਰ ਇਹ ਇੱਕ ਦਿਨ ਨਾਲ ਨਹੀਂ ਠੀਕ ਹੋਏਗਾ, ਘੱਟ ਤੋਂ ਘੱਟ ਇਸ ਨੂੰ 3-4 ਦਿਨ ਕਰਨਾ ਪੈਣਾ ਹੈ। ਫਿਰ ਅਸੀਂ ਵਾਤ ਵਾਲੀਆਂ ਚੀਜ਼ਾਂ, ਮੈਂ ਪਹਿਲੇ ਵੀ ਦੱਸਿਆ ਸੀ, ਕੜ੍ਹੀ ਜਿਹੜੀ ਆ ਉਹ ਵੇਸਣ ਦੀ, ਮਾਂਹ, ਰਾਜਮਾਂਹ, ਚਾਵਲ, ਇਹ ਚੀਜ਼ਾਂ ਤੋਂ ਥੋੜ੍ਹਾ ਪਰਹੇਜ਼ ਰੱਖੋ, ਚਾਹ ਜ਼ਿਆਦਾ ਨਾ ਪੀਓ। ਇਸ ਤੋਂ ਬਾਅਦ ਫਿਰ ਅਸੀਂ ਵਜਰ ਆਸਨ ਕਰਨਾ ਹੈ, ਵਜਰ ਆਸਨ ਕਰਨਾ ਹੈ। ਵਜਰ ਆਸਨ ਕਰਨ ਤੋਂ ਬਾਅਦ ਇਸ ਤਰ੍ਹਾਂ ਕਰਨਾ ਹੈ, ਫਿਰ ਅੱਗੇ ਕਰਨਾ ਹੈ।
ਏਦਾਂ ਏਦਾਂ ਕਰਨਾ ਹੈ, ਸ਼ੋਲਡਰ ਘੁਮਾਉਣੇ ਹਨ। ਤੁਸੀਂ ਜੇ ਜ਼ਿਆਦਾ ਤੋਂ ਜ਼ਿਆਦਾ ਬਜਰ ਆਸਨ ਤੇ ਬੈਠ ਸਕਦੇ ਹੋ ਤੇ ਉਹਦੇ ਵਰਗੀ ਕੋਈ ਰੀਸ ਨਹੀਂ। ਫਿਰ ਇਸ ਤੋਂ ਇਲਾਵਾ ਅਸੀਂ ਬਜਰ ਆਸਨ ਕਰਨ ਤੋਂ ਬਾਅਦ ਫਿਰ ਅਸੀਂ ਦੀਵਾਰ ਨੂੰ ਜ਼ੋਰ ਜ਼ੋਰ ਦੀ ਧੱਕਾ ਲਗਾਉਣਾ ਹੈ, ਧੱਕਾ ਲਗਾਉਣਾ ਹੈ ਦੀਵਾਰ ਨੂੰ। ਧੱਕਾ ਘੱਟ ਤੋਂ ਘੱਟ 5 ਮਿੰਟ। ਫਿਰ ਆਪਣੇ ਪੋਟੇ ਜਿਹੜੇ ਆ, ਉਹ ਇਸ ਤਰ੍ਹਾਂ ਕਰਨੇ ਨੇ ਤੇ ਇਹਦੇ ਨਾਲ ਤੁਹਾਡਾ ਜਿਹੜਾ ਸਰਕਲ ਹੈ, ਉਹ ਤੁਹਾਡਾ ਤੁਰ ਪਏਗਾ। ਫਿਰ ਇਸ ਤੋਂ ਇਲਾਵਾ ਅਸੀਂ ਇਹ ਜਿਹੜੇ ਮੋਢੇ ਨੇ, ਆਹ ਜਿਹੜਾ ਪੁਆਇੰਟ ਹੈ, ਆਹ ਪੁਆਇੰਟ, ਆਹ ਪੁਆਇੰਟ, ਇਸ ਨੂੰ ਇਸ ਤਰ੍ਹਾਂ, ਇਸ ਤਰ੍ਹਾਂ ਕਰਨਾ ਹੈ 5 ਮਿੰਟ। ਔਰ ਦੂਸਰੀ ਸਾਈਡ ਵੀ ਅਗਰ ਜੇ ਤੁਹਾਡੇ ਪ੍ਰੋਬਲਮ ਹੈ, ਦੂਸਰੀ ਸਾਈਡ ਵੀ ਇਸ ਤਰ੍ਹਾਂ ਤੇਲ ਮਲਣਾ, ਤੇਲ ਮਲ ਕੇ ਆਹ ਚੀਜ਼ ਜਿਹੜੀ ਹੈ, ਉਸ ਨੂੰ ਇਸ ਤਰ੍ਹਾਂ ਕਰਨਾ ਹੈ। ਇੰਨੀ ਜ਼ੋਰ ਦੀ ਕਰੋ ਵੀ ਤੁਹਾਡੇ ਹੱਥਾਂ ਦੇ ਵਿੱਚੋਂ ਜਿੰਨਾ ਚਿਰ ਸੇਕ ਨਹੀਂ ਨਿਕਲਦਾ, ਓਨਾ ਚਿਰ ਤੁਸੀਂ ਲੱਗੇ ਰਹੋ। ਤੇ ਇਹ ਇਸ ਤਰ੍ਹਾਂ ਹੀ ਇਹਦਾ ਕਰਨਾ ਹੈ। ਫਿਰ ਇਸ ਤੋਂ ਬਾਅਦ ਇਸ ਤਰ੍ਹਾਂ, ਫਿਰ ਇਸ ਤਰ੍ਹਾਂ, ਫਿਰ ਇਸ ਤਰ੍ਹਾਂ, ਫਿਰ ਇਸ ਤਰ੍ਹਾਂ, ਫਿਰ ਉਂਗਲਾਂ 'ਚ ਉਂਗਲਾਂ ਪਾ ਕੇ, ਉਂਗਲਾਂ 'ਚ ਉਂਗਲਾਂ ਪਾ ਕੇ ਖਿੱਚਣਾ ਹੈ, ਖਿੱਚਣਾ ਹੈ, ਇੱਧਰ ਨੂੰ ਖਿੱਚਣਾ ਹੈ, ਫਿਰ ਇੱਧਰ ਨੂੰ ਖਿੱਚਣਾ ਹੈ। ਤੇ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰੋ ਵੀ ਐਕਸਰਸਾਈਜ਼ ਜਿਹੜੀ ਹੈ ਬਾਜੂ ਦੀ, ਉਹ ਜਿਹੜੀ ਹੈ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਮੈਂ ਜਿਹੜੇ ਦੂਸਰਾ ਕੰਮ ਲੱਗਾ ਦੱਸਣ, ਉਹ ਹੈ ਅਗਰ ਤੁਹਾਡੀ ਪਿੰਨੀਆਂ 'ਚ ਦਰਦ ਹੈ ਤੇ ਉਹ ਅਸੀਂ ਕੀ ਕਰਾਂਗੇ? ਚਲੋ ਬੈਠੋ।
ਗੋਡਿਆਂ ਪਰ?
ਇੱਥੇ, ਇੱਥੇ, ਇੱਥੇ ਬੈਠੋ। ਇੱਥੇ ਕੁਛ ਨਹੀਂ ਕਰਨਾ।
ਇਹ ਪਿੰਨੀਆਂ 'ਚ ਦਰਦ ਹੈ, ਪਿੰਨੀਆਂ 'ਚ ਥਕਾਵਟ ਹੈ, ਤੇ ਕੀ ਕਰਨਾ? ਅਸੀਂ ਜਿਸ ਤਰ੍ਹਾਂ ਦੁੱਧ ਰਿੜਕੀ ਦਾ, ਉਸ ਤਰ੍ਹਾਂ ਹੀ ਇਹ ਅਸੀਂ ਕਰਨਾ ਹੈ। ਆਸਤਾ ਆਸਤਾ ਹੌਲੀ ਹੌਲੀ ਨੀਚੇ ਲਿਆਉਣਾ, ਫਿਰ ਆਸਤਾ ਆਸਤਾ ਉੱਪਰ ਲਿਆਉਣਾ ਤੇ ਪੈਰ ਹਿੱਲਣਾ ਨਹੀਂ ਚਾਹੀਦਾ ਕਿ ਮੈਂ ਪੂਰੇ ਜ਼ੋਰ ਨਾਲ ਇਹ ਕੰਮ ਕਰਨਾ। ਜਿਹੜਾ ਤੁਹਾਡਾ ਖੂਨ ਦਾ ਸਰਕਲ ਥੋੜ੍ਹਾ ਬਹੁਤਾ ਰੁਕਿਆ ਹੋਇਆ, ਉਹ ਤੁਹਾਡਾ ਠੀਕ ਹੋ ਜਾਏਗਾ। ਇਸੇ ਤਰ੍ਹਾਂ ਹੀ ਦੂਸਰੇ ਪੈਰ ਨੂੰ ਕਰਨਾ ਹੈ। ਇਸ ਤੋਂ ਬਾਅਦ ਅਸੀਂ ਪੱਬਾਂ ਭਾਰ ਜਿੰਨਾ ਖਲੋ ਸਕਦੇ ਹਾਂ, ਪੱਬਾਂ ਭਾਰ, ਪੱਬਾਂ ਭਾਰ, ਪੱਬਾਂ ਭਾਰ, ਹੋਰ, ਹੋਰ ਉੱਪਰ, ਹੋਰ ਉੱਪਰ, ਇਸ ਤਰ੍ਹਾਂ ਫੜ ਕੇ 5 ਮਿੰਟ ਰੱਖੋ। ਤੁਹਾਡਾ ਜੋ ਵੀ ਪ੍ਰੋਬਲਮ ਹੈ, ਉਹ ਠੀਕ ਹੋ ਜਾਏਗੀ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਬਾਕੀ ਵਾਤ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ। ਅਦਰਕ ਲਸਣ ਦੀ ਕੜ੍ਹੀ ਖਾਓ, ਦੋ ਤਿੰਨ ਵਾਰੀ ਖਾਓ ਬਣਾ ਕੇ, ਵਿੱਚ ਕਾਲੀ ਮਿਰਚ ਪਾ ਲਓ। ਤੁਸੀਂ ਦੇਖੋਗੇ ਤੁਹਾਡਾ ਪ੍ਰੋਬਲਮ ਜਿਹੜੀ ਹੈ ਇਹ ਠੀਕ ਹੋ ਜਾਏਗੀ। ਇਸ ਤੋਂ ਇਲਾਵਾ ਲੰਮੇ ਪੈ। ਤੁਹਾਡੇ ਮਣਕਿਆਂ ਦੀ ਸਮੱਸਿਆ ਵਾ, ਇਹ ਜਿਹੜੇ ਮਣਕੇ ਆ, ਇਹ ਮਣਕਿਆਂ ਦੀ ਸਮੱਸਿਆ ਹੈ, ਇਸ ਨੂੰ ਕਿਸ ਤਰ੍ਹਾਂ ਠੀਕ ਕਰਨਾ ਹੈ? ਇਹ ਠੀਕ ਕਰਨਾ ਹੈ, ਦੇਖੋ, ਇੱਕ ਚੱਪਾ ਰੱਖੋ, ਇੱਥੇ ਨਿਸ਼ਾਨ ਲਾ ਲਿਆ, ਇਹਨੂੰ ਕਰਨਾ। ਫਿਰ ਇੱਕ ਚੱਪਾ ਰੱਖੋ, ਫਿਰ ਇਸ ਤਰ੍ਹਾਂ ਕਰਨਾ। ਫਿਰ ਇੱਕ ਚੱਪਾ ਰੱਖੋ, ਫਿਰ ਇਸ ਤਰ੍ਹਾਂ ਕਰਨਾ। ਸੁੱਕਾ ਨਹੀਂ ਕਰਨਾ, ਤੇਲ ਲੱਗਾ ਹੋਣਾ ਚਾਹੀਦਾ। ਉਸ ਤੋਂ ਬਾਅਦ ਫਿਰ ਚੱਪਾ ਰੱਖੋ। ਬਾਜੂ ਥੱਲੇ।
ਫਿਰ ਅਸੀਂ ਉਸ ਤੋਂ ਬਾਅਦ ਇਸ ਤਰ੍ਹਾਂ ਕਰਨਾ ਹੈ। ਦੂਸਰੀ ਸਾਈਡ। ਫਿਰ ਇਸ ਤੋਂ ਬਾਅਦ ਜੋ ਤੇਲ ਹੈ, ਆਹ ਦੇਖੋ, ਇਸ ਤਰ੍ਹਾਂ ਕਰਨਾ ਹੈ। ਇਹ ਜ਼ਿਆਦਾ ਜ਼ੋਰ ਨਹੀਂ ਲਾਉਣਾ, ਇੱਦਾਂ ਕਰਨਾ। ਫਿਰ ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਨੀਚੇ ਨੂੰ ਲਿਆਉਣਾ। ਇਹ ਦਿਨ 'ਚ ਦੋ ਵਾਰੀ ਕਰਨਾ ਔਰ 7 ਦਿਨ ਕਰਨਾ। ਮਣਕਿਆਂ ਦਾ ਜੋ ਪ੍ਰੋਬਲਮ ਹੈ, ਉਹ ਤੁਹਾਡੀ ਠੀਕ ਹੋ ਜਾਏਗੀ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਆ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।